ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਆਸ ਰਾਈਆਂ ਲਗਾਤਾਰ ਲਗਾਈਆਂ ਜਾ ਰਹੀਆਂ ਨੇ, ਪਰ ਹੁਣ ਪੰਚਾਇਤੀ ਚੋਣਾਂ ਸਰਕਾਰ ਅਕਤੂਬਰ ਮਹੀਨੇ ਦੇ ਵਿੱਚ ਕਰਵਾਉਣ ਦੇ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ। ਅਕਤੂਬਰ ਮਹੀਨੇ ਦੇ ਅੱਧ ਤੋਂ ਬਾਅਦ ਇਹ ਚੋਣਾਂ ਕਿਸੇ ਵੇਲੇ ਵੀ ਹੋ ਸਕਦੀਆਂ ਨੇ। ਇਹ ਚੋਣਾਂ ਦੋ ਪੜਾਵਾਂ ਦੇ ਵਿੱਚ ਹੋਣੀਆਂ ਨੇ। ਪਹਿਲੇ ਪੜਾਅ ਦੇ ਦੌਰਾਨ ਸਰਪੰਚਾਂ ਅਤੇ ਪੰਚਾਂ ਦੀ ਚੋਣ ਹੋਵੇਗੀ। ਇਸ ਨੂੰ ਲੈ ਕੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਚੋਣ ਨਿਸ਼ਾਨਾਂ ਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਇਹ ਵੀ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਵਿੱਚ ਪੰਚਾਇਤੀ ਰਾਜ ਐਕਟ 1994 ਦੇ ਵਿੱਚ ਕੀਤੀਆਂ ਸੋਧਾਂ ਤੇ ਹਾਲੇ ਤੱਕ ਰਾਜਪਾਲ ਨੇ ਮੋਹਰ ਨਹੀਂ ਲਾਈ। ਇਸ ਬਿੱਲ ਰਾਹੀਂ ਸਰਪੰਚਾਂ ਦੇ ਅਹੁਦੇ ਦੇ ਲਈ ਰਾਖਵੇਂਕਰਨ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਇਸ ਤਬਦੀਲੀ ਦਾ ਅਸਰ ਇਹ ਹੋਵੇਗਾ ਕਿ ਪਹਿਲਾਂ ਜ਼ਿਲ੍ਹੇ ਲੈਵਲ ਤੇ ਰਾਖਵਾਂਕਰਨ ਦਾ ਰੋਸਟਰ ਤਿਆਰ ਹੁੰਦਾ ਸੀ, ਤਾਂ ਹੁਣ ਇਹ ਬਲਾਕ ਲੈਵਲ ਤੇ ਤਿਆਰ ਹੋਵੇਗਾ। ਇਸ ਵਾਰ ਉਮੀਦਵਾਰ ਸਿਆਸੀ ਪਾਰਟੀਆਂ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਨਹੀਂ ਲੜ ਸਕਦੇ। ਜਿੱਥੇ ਪੰਜਾਬ ਅੰਦਰ 4 ਵਿਧਾਨ ਸਭਾ ਦੀਆਂ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਨੇ, ਤਾਂ ਸਰਕਾਰ ਚਾਹੁੰਦੀ ਹੈ ਕਿ ਪੰਚਾਇਤੀ ਚੋਣਾਂ ਤੋਂ ਬਾਅਦ ਹੀ ਬਲਾਕ ਸਮਿਤੀਆਂ ਅਤੇ ਨਗਰ ਨਿਗਮ ਦੀਆਂ ਚੋਣਾਂ ਕਰਵਾਈਆਂ ਜਾਣ। ਸਰਕਾਰ ਨੇ ਪਿੰਡਾਂ 'ਚ ਮਾਹੌਲ ਬਣਾਉਣ ਦੇ ਲਈ ਹੁਣ ਫੰਡ ਦੇਣੇ ਵੀ ਸ਼ੁਰੂ ਕਰ ਦਿੱਤੇ ਨੇ। ਇਸੇ ਤੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਆਪਣੇ ਇਖਤਿਆਰੀ ਕੋਟੇ ਦੇ ਵਿੱਚੋਂ 50 ਕਰੋੜ ਰੁਪਏ ਦੇ ਫੰਡ ਵੀ ਜਾਰੀ ਕਰ ਚੁੱਕੇ ਨੇ। ਜੇਕਰ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਚਾਇਤੀ ਚੋਣਾਂ ਨੂੰ ਲਾ ਕੇ ਮੰਨਿਆ ਜਾਂਦਾ ਸੀ ਕਿ ਇਸ ਤਰੀਕ ਨੂੰ ਹੋ ਸਕਦੀਆਂ ਜਾਂ ਫਿਰ ਸਤੰਬਰ ਮਹੀਨੇ ਦੇ ਵਿੱਚ ਹੋ ਸਕਦੀਆਂ, ਤਾਂ ਹੁਣ ਅਕਤੂਬਰ ਮਹੀਨੇ ਦੀ ਜਿਹੜੀ ਇੱਕ ਤਰ੍ਹਾਂ ਦੀ ਉਮੀਦ ਆ ਉਹ ਬੱਝੀ ਹੈ। ਪਰ ਇਸ ਵਾਰ ਇੱਕ ਮਾਹੌਲ ਹੈ ਕਿ ਪੰਜਾਬ ਦੇ ਅੰਦਰ ਇੱਕ ਮਾਹੌਲ ਤਿਆਰ ਕਰਨ ਦੇ ਲਈ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਕਈ ਵੱਡੀਆਂ ਮੀਟਿੰਗਾਂ ਵੀ ਪੰਜਾਬ ਦੇ ਮੁੱਖ ਮੰਤਰੀ ਕਰਦੇ ਨੇ, ਭਾਵੇਂ ਉਹ ਐਸਐਸਪੀ ਹੋਣ ਜ਼ਿਲ੍ਹਿਆਂ ਦੇ ਜਾਂ ਫਿਰ ਡਿਪਟੀ ਕਮਿਸ਼ਨਰ ਹੋਣ, ਔਰ ਬਹੁਤ ਸਾਰੀਆਂ ਸਹੂਲਤਾਂ, ਬਹੁਤ ਸਾਰੇ ਕੈਂਪ ਜਿਹੜੇ ਸੀ ਉਹ ਪੰਜਾਬ 'ਚ ਨਜ਼ਰ ਆਏ। ਕੀ ਮਾਹੌਲ ਵਾਕਈ ਹੀ ਹੁਣ ਤਿਆਰ ਹੋਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਸਹਿਯੋਗ ਪੰਚਾਇਤਾਂ ਔਰ ਪੰਚਾਇਤਾਂ ਦੇ ਵਿੱਚ ਜਿਹੜੀ ਜਿੱਤ ਆ ਉਹ ਆਮ ਆਦਮੀ ਪਾਰਟੀ ਨੂੰ ਕਿੰਨੀ ਕੁ ਮਿਲੇਗੀ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਪਿੰਡਾਂ ਦਾ ਕੀ ਹਾਲ ਆ, ਸਰਪੰਚੀ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਜਾਂ ਫਿਰ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਹ ਪੰਜਾਬ ਦੀਆਂ ਜਾਂ ਪੂਰੇ ਭਾਰਤ ਦੀਆਂ ਇੱਕ ਖਾਸ ਚੋਣਾਂ ਵੀ ਹੁੰਦੀਆਂ ਨੇ, ਇਹਨਾਂ ਚੋਣਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।